ਮਿੱਤਰੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਅੱਜ ਨਾ ਕਾਰਬੋਰੇਟਰ ਬਾਰੇ ਦੱਸਾਂਗੇ, ਜਿਹੜੇ ਮੋਟਰਸਾਈਕਲਾਂ ਦੀ ਕਾਰਬੋਰੇਟਰ ਦੀ ਐਵਰੇਜ ਘਟ ਜਾਂਦੀ ਆ, ਵੀ ਕਾਰਬੋਰੇਟਰ ਦੇ ਵਿੱਚ ਕਿਉਂ ਐਵਰੇਜ ਘਟਦੀ ਹੈ, ਉਹ ਚੀਜ਼ ਤੁਹਾਨੂੰ ਦਿਖਾਵਾਂਗੇ। ਜਿਵੇਂ ਕਿ ਆਹ ਕਾਰਬੋਰੇਟਰ ਸਾਡੇ ਲਵੇ, ਇਹਦੀ ਐਵਰੇਜ ਘਟ ਗਈ ਤੇ ਆ ਬਾਈ ਲਵੇ ਮੋਟਰਸਾਈਕਲ ਦੀ, ਤੇ ਇਹ ਨਾ ਕਾਰਬੋਰੇਟਰ ਲਵਾ ਲਿਆ ਨਵਾਂ। ਮੈਂ ਬਾਈ ਨੂੰ ਕਿਹਾ ਯਾਰ, ਮੈਂ ਕਿਹਾ ਕਾਰਬੋਰੇਟਰ ਲੈ ਕੇ ਤੂੰ ਉਹੀ ਆਈ, ਉਹੀ ਸੈੱਟ ਕਰਾਂਗੇ ਆਪਾਂ। ਇਹ ਬਾਈ ਨਵਾਂ ਲਵਾ ਲਿਆ। ਇਹਦੇ ਨਾਲ ਦਾ ਤਾਂ ਨਹੀਂ ਮਿਲਿਆ ਬਾਈ ਕਾਰਬੋਰੇਟਰ ਤੈਨੂੰ?
ਨਾ, ਇਹਦੇ ਨਾਲ ਦਾ ਨਹੀਂ ਮਿਲਿਆ ਯਾਰ।
ਇਹਦੇ ਨਾਲ ਦਾ ਨਹੀਂ ਮਿਲਿਆ ਕਿਉਂਕਿ ਮਾਡਲ ਹੋ ਗਏ ਬੰਦ। ਆਪਾਂ ਇਹਨੂੰ ਖੋਲ ਕੇ ਦਿਖਾਵਾਂਗੇ ਵੀ ਕੀ ਚੱਕਰ ਆ, ਵੀ ਕਿਉਂ ਐਵਰੇਜ ਘਟ ਜਾਂਦੀ ਹੈ, ਵੀ ਕਾਰਬੋਰੇਟਰ ਦੇ ਵਿੱਚ ਕੀ ਨੁਕਸ ਪੈ ਜਾਂਦਾ ਜਿਹੜਾ ਆਪਾਂ ਨੂੰ ਕਾਰਬੋਰੇਟਰ ਬਦਲਣਾ ਪੈਂਦਾ। ਆਪਾਂ ਆਹ ਵੀ ਚੀਜ਼ ਖੋਲ ਚੁੱਕੇ ਆ ਤੇ ਇਹਦੀ ਸੈਟਿੰਗ ਦੱਸਾਂਗੇ ਪਹਿਲਾਂ ਆਪਾਂ ਵੀ ਇਹਦੇ ਵਿੱਚ ਕੀ ਸੈਟਿੰਗ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਨਾ ਇਸ ਤਰ੍ਹਾਂ ਕੱਢ ਲਾਂਗੇ, ਇਹਦੇ ਵਿੱਚ ਲੌਕ ਹੁੰਦਾ, ਧਿਆਨ ਨਾਲ ਰੱਖਣਾ ਤੁਸੀਂ, ਕਈ ਵਾਰੀ ਖੋ ਨਾ ਦਿਓ ਬਈ, ਡਿੱਗ ਡੁੱਗ ਜਾਂਦਾ। ਆਹ ਦੇਖੋ ਜੀ, ਪਹਿਲਾਂ ਆਹ ਸੈਟਿੰਗ ਹੈ ਇਹਦੀ, ਆਹ ਪਿੰਨਾਂ ਨੇ, ਆਹ ਲੌਕ ਲੱਗਿਆ ਹੈ, ਇਹਦੇ ਉੱਪਰ ਪੰਜ ਟੱਕ ਨੇ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਆਪਾਂ ਲੌਕ ਕਿੱਥੇ ਪਾਉਣਾ? ਸੈਂਟਰ ਦੇ ਵਿੱਚ, ਜਿਵੇਂ ਕਿ ਦੇਖ ਰਹੇ ਹੋ ਤੁਸੀਂ ਸੈਂਟਰ ਦੇ ਵਿੱਚ। ਇਹਦਾ ਵੀ ਦੱਸਾਂਗੇ ਕੀ ਰੀਜ਼ਨ ਹੈ, ਕੰਪਨੀ ਨੇ ਕਿਉਂ ਦੇਣਾ ਪੈ ਗਿਆ ਇਹ, ਨਹੀਂ ਇੱਕ ਵੀ ਬਣਾ ਸਕਦੀ ਸੀ, ਵੀ ਪੰਜ ਕਿਉਂ ਬਣਾਤਾ। ਇਹਦੀ ਸੈਟਿੰਗ ਵੀ ਤੁਹਾਨੂੰ ਦੱਸਦੇ ਆ, ਠੀਕ ਹੈ ਬਾਈ। ਪਹਿਲਾਂ ਤੁਹਾਨੂੰ ਆਪਾਂ ਕਾਰਬੋਰੇਟਰ ਬਾਰੇ ਦੱਸਾਂਗੇ ਕਿਉਂਕਿ ਅੱਜ ਮਸਲਾ ਕਾਰਬੋਰੇਟਰ ਦਾ ਹੀ ਹੈ। ਲੈ ਵੀ ਕਾਰਬੋਰੇਟਰ ਦੀ ਐਵਰੇਜ ਸੈਟਿੰਗ ਕਰਕੇ ਦੱਸਾਂਗੇ ਤੁਹਾਨੂੰ ਵੀ ਇਹਦੀ ਐਵਰੇਜ ਕਿਉਂ ਘਟ ਜਾਂਦੀ ਹੈ। ਤੁਸੀਂ ਵੀ ਆਪਣੇ ਮੋਟਰਸਾਈਕਲ ਦੀ ਐਵਰੇਜ ਫੁੱਲ ਕਰ ਸਕਦੇ ਹੋ, ਜਮਾ ਕੋਕਾ ਪੀਸ ਐਵਰੇਜ ਬਣ ਜਾਓ। ਪਹਿਲਾਂ ਆਪਾਂ ਕਾਰਬੋਰੇਟਰ ਖੋਲ ਕੇ ਦੇਖ ਲੈਂਦੇ ਹਾਂ ਵਿੱਚੋਂ ਕੀ ਕੰਡੀਸ਼ਨ ਹੈ, ਵੀ ਕਈ ਵਾਰੀ ਵਿੱਚੋਂ ਖਰਾਬ ਹੋ ਜਾਂਦੇ ਆ ਤਾਂ ਨਾ ਬਦਲਤਾ ਉਸ ਬਦਲ ਦਿੰਦੇ ਨੇ ਬਈ, ਕਹਿੰਦੇ ਵੀ।
ਹੂੰ
ਤੇ ਬਾਕੀ ਦਿਖਾਉਂਦੇ ਤੁਹਾਨੂੰ ਵੱਡਾ ਰੀਜ਼ਨ ਕੀ ਹੁੰਦਾ ਇਹਦੇ ਵਿੱਚ।
ਹੂੰ
ਬਣੇ ਰਹੋ ਵੀਡੀਓ ਦੇ ਵਿੱਚ, ਸ਼ੇਅਰ ਕਰ ਦਿਓ ਬਈ ਵੀਡੀਓ ਨੂੰ, ਜਿਹੜੇ ਵੀਰ ਵੀਡੀਓ ਦੇਖ ਰਹੇ ਸ਼ੇਅਰ ਕਰ ਦਿਓ ਕਿੰਨਾ ਦੱਬ ਕੇ, ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਬਈ। ਤੇ ਵੈਸੇ ਅੰਦਰੋਂ ਤਾਂ ਬਹੁਤ ਵਧੀਆ ਪਿਆ ਕਾਰਬੋਰੇਟਰ ਦਾ, ਨਵਾਂ ਪਿਆ ਯਾਰ, ਬਦਲੀ ਕਿਉਂ ਕਰਿਆ ਤਾਂ ਉਹ ਤੁਹਾਨੂੰ ਦੱਸਾਂਗੇ। ਲੈ ਬਈ,
ਉਹ ਤਾਂ ਏਜੰਸੀ ਵਾਲੇ ਕਹਿੰਦੇ ਬਾਈ ਬਦਲ ਲੈ ਇਹਨੂੰ ਬਸ।
ਅੱਛਾ ਬਈ, ਕਹਿੰਦਾ ਬਦਲ ਲਓ, ਬਦਲਣਾ ਪਊਗਾ।
ਹੂੰ ਹੂੰ ਬਦਲਣਾ ਪਊਗਾ।
ਤੇ ਆਹ ਬਾਈ ਮੇਰੇ ਸਾਹਮਣੇ ਬੈਠਾ ਹੈ, ਤੁਹਾਨੂੰ ਦਿਖਾਉਂਦੇ ਆ।
ਹੂੰ ਕੋਈ ਹੋਰ ਹੱਲ। ਹੂੰ।
ਅੱਛਾ, ਤੇ ਲੈ ਬਈ ਵਿੱਚੋਂ ਪਿਆ ਸਾਫ਼ ਆ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਇਹ ਆਪਾਂ ਕਾਰਬੋਰੇਟਰ ਖੋਲ ਲੈਂਦੇ ਆ ਇੱਕ ਵਾਰੀ। ਆਹ ਚੀਜ਼ ਹੈ ਜਿਹੜੀ ਮੇਨ, ਜਿਹੜਾ ਮੇਨ ਪੁਆਇੰਟ ਹੈ ਨਾ, ਇਹ ਤੁਸੀਂ ਕਿਸੇ ਸਾਫ਼ ਚੀਜ਼ ਤੇ ਰੱਖਿਓ। ਇੱਕ ਤਾਂ ਇਹਦੇ ਵਿੱਚ ਹੁੰਦਾ ਆਹ ਸਪਰਿੰਗ ਆ, ਸਪਰਿੰਗ ਦਾ ਪੈਂਦਾ ਐਂ ਜੀ। ਜਿਹੜੀ ਆਹ ਬਾਸਲ ਆ ਨਾ ਬਾਸਲ, ਇਹ ਬੜੀ ਕੀਮਤੀ ਚੀਜ਼ ਹੈ, ਇਹਨੂੰ ਸਾਂਭ ਕੇ ਰੱਖਣਾ ਤੁਸੀਂ। ਜੇ ਬਾਸਲ ਤੋਂ ਬਗੈਰ ਤਾਂ ਬੇਕਾਰ ਹੋ ਜੂ ਕਾਰਬੋਰੇਟਰ। ਇਹ ਬਾਸਲ ਮਿਲਦੇ ਵੀ ਬਹੁਤ ਘੱਟ ਆ ਬਈ, ਤੁਹਾਨੂੰ ਪੁਰਾਣੇ ਪੁਰਾਣੇ ਕਾਰਬੋਰੇਟਰ ਦੇ ਵਿੱਚ ਹੀ ਮਿਲੂਗੇ, ਇਹਦੇ ਵਿੱਚ ਨਹੀਂ ਮਿਲਣੀ। ਤੇ ਇੱਕ ਜੰਤਰ ਹੈਗਾ ਇਹਦੇ ਵਿੱਚ ਹੋਰ ਆ, ਜਿਹਦੇ ਕਾਰਨ ਆਪਾਂ ਨੂੰ ਕਾਰਬੋਰੇਟਰ ਬਦਲਣਾ ਪੈਂਦਾ ਹੈ। ਆਹ ਦੇਖੋ ਜੀ, ਦਿਖਾਉਣਾ ਤੁਹਾਨੂੰ। ਕੋਈ ਇਸ ਤਰ੍ਹਾਂ ਹੀ ਤਾਰ ਲੈ ਲਓ ਪਹਿਲਾਂ ਤੁਸੀਂ ਉਹਨੂੰ, ਉਹਦੇ ਨਾਲ ਨਾ ਇੱਕ ਚੀਜ਼ ਕੱਢਣੀ ਇਹਦੇ ਵਿੱਚੋਂ। ਦੇਖ ਸਕਦੇ ਹੋ ਬਈ, ਆਹ ਚੀਜ਼ ਹੈ ਉਹ, ਦੇਖੋ ਇਹ ਕੱਟ ਚੁੱਕੀ ਹੈ ਬਈ। ਦੇਖੋ ਧਿਆਨ ਨਾਲ ਦੇਖੋ, ਇਹ ਬੜੀ ਚੀਜ਼ ਧਿਆਨ ਨਾਲ ਦੇਖਣ ਵਾਲੀ ਹੈ ਬਈ। ਆਹ ਦੇਖੋ ਆਲਾ ਦਾਲਾ ਇਹਦਾ ਕੱਟ ਚੁੱਕਿਆ।
ਛੱਡ ਦੇ, ਛੱਡ ਦੇ।
ਆਹ ਦੇਖੋ ਜੀ, ਐਂ ਕੱਟ ਗਈ ਇਹ। ਇਹ ਜੇ ਇਕੱਲੀ ਰਬੜ ਬਦਲੀ ਜਾਂਦੀ ਨਾ, ਅੱਜ ਇਹਦਾ ਕਾਰਬੋਰੇਟਰ ਚੇਂਜ ਨਹੀਂ ਕਰਨਾ ਪੈਣਾ ਸੀ ਬਈ। ਤੁਹਾਨੂੰ ਦਿਖਾਉਂਦੇ ਆ ਸੈੱਟ ਕਰਕੇ। ਤੇ ਆਹ ਦੇਖੋ ਜੀ, ਜੇ ਇਹ ਰਬੜ ਹੈ ਜੀ ਇਕੱਲੀ ਬਦਲੀ ਜਾਂਦੀ ਨਾ, ਅੱਜ ਇਹਦਾ ਕਾਰਬੋਰੇਟਰ ਨਹੀਂ ਬਦਲਿਆ ਜਾਂਦਾ ਸੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਿਉਂਕਿ ਕੈਮਰਾ ਜ਼ੂਮ ਨਹੀਂ ਕਰ ਰਿਹਾ। ਇਹ ਆਹ ਲੈ ਵੀ, ਹੁਣ ਦੇਖੋ ਧਿਆਨ ਨਾਲ, ਐਂ ਕੱਟ ਜਾਂਦੀ ਹੈ ਬਈ। ਬਸ ਕੱਲੀ ਤੁਸੀਂ ਕੀ ਕਰਨਾ, ਇਹ ਕਾਰਬੋਰੇਟਰ ਲੈ, ਕਾਰਬੋਰੇਟਰ ਦੀ ਮੈਚਰ ਦੀ ਰਬੜ ਕਹਿੰਦੇ ਨੇ ਇਹਨੂੰ। ਕਿਸੇ ਵੀ ਸਪੇਅਰ ਪਾਰਟ ਦੀ ਦੁਕਾਨ ਦੇ ਉੱਪਰ ਜਾ ਕੇ ਤੁਸੀਂ ਕਹਿ ਦਿਓ ਵੀ ਕਾਰਬੋਰੇਟਰ ਦੀ ਮੈਚਰ ਦੀ ਰਬੜ ਦੇ ਦਿਓ, ਇਹਨੂੰ ਮੈਚਰ ਕਹਿੰਦੇ ਨੇ। ਮੈਚਰ ਦਾ ਮਤਲਬ ਹੁੰਦਾ ਰਲਾਉਣਾ ਜੀ। ਤੁਸੀਂ ਵੀ ਘਰਾਂ ਦੇ ਵਿੱਚ ਜਿਵੇਂ ਬਜਰੀ ਰਲਾਉਣ ਵਾਸਤੇ ਲੈ ਕੇ ਜਾਂਦੇ ਹੋ, ਉਹ ਵੀ ਮੈਚਰ ਹੀ ਹੁੰਦਾ, ਪਰ ਇਹ ਵੀ ਇੱਕ ਮੈਚਰ ਹੈ। ਇਹ ਹਵਾ ਤੇ ਪੈਟਰੋਲ ਨੂੰ ਮਿਕਸ ਕਰਦਾ ਉਹ।
ਆ ਛੋਟੀ ਜਿਹੀ ਚੀਜ਼ ਪਿੱਛੇ ਯਾਰ ਇਹਨਾਂ ਨੇ ਬਾਈ ਤੇਈ ਸੌ ਰੁਪਈਆ ਲਵਾਤਾ ਮੇਰਾ।
ਹਾਂ, ਇਹ ਬਾਈ ਦਾ ਬਾਈ ਤੇਈ ਸੌ ਰੁਪਏ ਲੱਗ ਗਿਆ ਇੱਕ ਛੋਟੀ ਜਿਹੀ ਚੀਜ਼ ਪਿੱਛੇ, ਕਿਉਂਕਿ ਇਹਦਾ ਨੁਕਸਾਨ ਹੋ ਗਿਆ ਬਾਈ ਦਾ, ਤਾਂ ਕਰਕੇ ਆਪਾਂ ਲਾਈਵ ਵੀਡੀਓ ਪਾਉਣੀ ਪੈ ਗਈ ਯਾਰ, ਕਿਸੇ ਹੋਰ ਵੀਰ ਦਾ ਨੁਕਸਾਨ ਨਾ ਹੋਵੇ। ਜੇ ਤੁਹਾਡੇ ਵੀ ਕਾਰਬੋਰੇਟਰ ਦੀ ਤੁਸੀਂ ਪਹਿਚਾਣ ਕੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਇਹ ਗੱਲ ਭੁੱਲ ਗਏ ਤੀ ਆਪਾਂ ਦੱਸਣੀ ਬਾਈਆਂ ਨੂੰ, ਇਹਦੀ ਪਹਿਚਾਣ ਕੀ ਹੈ ਵੀ ਇਹ ਖਰਾਬ ਹੋਈ ਆ ਜਾਂ ਨਹੀਂ ਹੋਈ ਹੈ, ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਪੁਰਾਣਾ ਕਾਰਬੋਰੇਟਰ ਚੱਕਦੇ ਆ। ਆਹ ਦੇਖੋ ਬਾਈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਇਸ ਤਰ੍ਹਾਂ ਦੀ ਕਾਲਸ ਆ ਜੂ, ਕਿਉਂਕਿ ਇਹ ਕਾਰਬੋਰੇਟਰ ਪਹਿਲਾਂ ਸਾਫ਼ ਕੀਤਾ ਹੋਇਆ ਬਾਈ, ਸਾਫ਼ ਹੀ ਕਰਵਾ ਕੇ ਲਿਆਏ ਨੇ।
ਏਜੰਸੀ ਵਾਲਿਆਂ ਨੇ ਬਹੁਤ ਜ਼ੋਰ ਲਾਇਆ ਇਹਦੇ ਤੇ।
ਅੱਛਾ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਹੀ ਕਾਲਸ ਆ ਜੂਗੀ।
ਹੂੰ
ਫੇਰ ਤੁਸੀਂ ਇਹ ਰਬੜ ਨੂੰ ਕੱਢਣਾ ਹੈ। ਐ ਨਹੀਂ ਹੈਗਾ ਵੀ ਧੱਕੇ ਨਾਲ ਜਾ ਕੇ ਪਹਿਲਾਂ ਰਬੜ ਹੀ ਕੱਢ ਕੇ ਬਦਲ ਦੋ ਵੀ ਐਵਰੇਜ ਬਣ ਗਈ, ਇਹ ਜ਼ਰੂਰੀ ਨਹੀਂ ਹੈਗਾ ਤੁਸੀਂ ਛੇੜਨੀ ਇਹਨੂੰ। ਫਿਰ ਪਹਿਲਾਂ ਤੁਸੀਂ ਦੇਖਣੀ ਹੈ ਵੀ ਉਰੇ ਤੁਹਾਡੇ ਕਾਰਬੋਰੇਟਰ ਦੇ ਵਿੱਚ ਕਾਲਸ ਆਈ ਹੋਈ ਹੈ। ਜੇ ਕਾਲਸ ਆਈ ਹੋਈ ਹੈ ਤਾਂ ਹੰਡਰਡ ਪਰਸੈਂਟ ਗਾਰੰਟੀ ਹੈ ਜੀ, ਤੁਹਾਡੀ ਰਬੜ ਕਟੀ ਮਿਲੂਗੀ। ਬਿਨਾਂ ਕਾਰਬੋਰੇਟਰ ਖੋਲੇ ਤੋਂ ਵੀ ਤੁਸੀਂ ਰਬੜ ਕੱਢ ਸਕਦੇ ਹੋ ਕਿਸੇ ਇਸ ਤਰ੍ਹਾਂ ਤਾਰ ਤੂਰ ਲੈ ਕੇ ਬਈ, ਤਾਂ ਤੁਹਾਡੀ ਐਵਰੇਜ ਹੋ ਜੂ ਕੋਕਾ ਪੀਸਾ। ਜੇ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਨਾਲ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਬਈ।
ਹੂੰ।
ਕਰ ਦਿਓ ਵੀਡੀਓ ਨੂੰ ਸ਼ੇਅਰ ਹੁਣ। ਧੰਨਵਾਦ ਬਈ।